ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਅੱਖਾਂ ਦੇ ਅੰਨ੍ਹੇਪਨ ਬਾਰੇ, ਕਿਉਂਕਿ ਬਹੁਤ ਇਹੋ ਜਿਹੇ ਮਰੀਜ਼ ਹਨ ਜੋ ਕਿ ਵਿਚਾਰੇ ਜਿਨ੍ਹਾਂ ਦੀ ਨਿਗਾਹ ਜਾ ਚੁੱਕੀ ਹੈ, ਕਿਸੇ ਦੇ chitta motiya, ਕਿਸੇ ਦੇ kala motiya, ਬਟ ਪੈਸਿਆਂ ਦੀ ਕਮੀ ਕਰਕੇ ਉਹ ਆਪਣੇ ਇਲਾਜ ਤੋਂ ਵਾਂਝੇ ਰਹਿ ਜਾਂਦੇ ਹਨ। ਪਰ ਹੁਣ ਤੁਹਾਨੂੰ ਇਸ ਚੀਜ਼ ਬਾਰੇ ਡਰਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਮੈਂ ਤੁਹਾਡੇ ਲਈ ਇੱਕ ਬਹੁਤ ਵਧੀਆ ਇਨਫੋਰਮੇਸ਼ਨ ਲੈ ਕੇ ਆ ਰਿਹਾ। ਹੋ ਸਕਦਾ ਕਿ ਇਹ ਵੀਡੀਓ ਤੁਹਾਡੇ ਲਈ ਵਰਦਾਨ ਸਾਬਤ ਹੋਵੇ ਜਾਂ ਤੁਹਾਡੇ ਕਿਸੇ ਜਾਣਕਾਰ ਲਈ, ਤੁਹਾਡੇ ਕਿਸੇ ਆਂਢ ਗੁਆਂਢ ਲਈ ਵੀਡੀਓ ਵਰਦਾਨ ਸਾਬਤ ਹੋ ਸਕਦੀ ਹੈ। ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹੋਰ ਵੀ ਅੱਗੇ ਇੱਦਾਂ ਦੀ ਇਨਫੋਰਮੇਸ਼ਨ ਵਾਲੀਆਂ ਵੀਡੀਓ ਮਿਲਦੀਆਂ ਰਹਿਣ। ਤੇ ਚਲੋ ਸ਼ੁਰੂ ਕਰਦੇ ਹਾਂ ਅਸੀਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਹਾਂ ਕਿ ਜੋ ਤੁਹਾਨੂੰ ਮੈਂ ਇਨਫੋਰਮੇਸ਼ਨ ਦਿੱਤੀ ਹੈ ਕਿ ਅੱਖਾਂ ਦੇ ਅੰਨ੍ਹੇਪਨ ਦੇ ਕਈ ਵਾਰੀ ਕੋਈ ਪੇਸ਼ੈਂਟ ਇਲਾਜ ਨਹੀਂ ਕਰਵਾ ਸਕਦੇ ਜਾਂ ਕੋਈ ਕਿਸੇ ਨੂੰ ਛੋਟੀ ਪ੍ਰੋਬਲਮ ਹੁੰਦੀ, ਕਿਸੇ ਨੂੰ ਵੱਡੀ ਹੁੰਦੀ, ਬਟ ਪੈਸੇ ਦੁੱਖੋਂ ਦਾ ਟਰੀਟਮੈਂਟ ਰਹਿ ਜਾਂਦਾ ਹੈ, ਤੇ ਤੁਹਾਨੂੰ ਇਸ ਬਾਰੇ ਡਰਨ ਦੀ ਕੋਈ ਲੋੜ ਨਹੀਂ। ਇਹ ਸਾਰਾ ਖਰਚਾ ਤੁਹਾਡਾ ਹੁਣ ਰੋਟਰੀ ਕਲੱਬ ਮਿਲਟਾਊਨ ਹੁਸ਼ਿਆਰਪੁਰ ਵੱਲੋਂ ਕੀਤਾ ਜਾਵੇਗਾ। ਤੁਸੀਂ ਆਹ ਫੋਟੋ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਉਹਨਾਂ ਨੇ ਹਨੇਰੀ ਜ਼ਿੰਦਗੀ ਨੂੰ ਰੋਸ਼ਨ ਕੀਤਾ। ਕਮੇਟੀ ਮੈਂਬਰ ਤੇ ਤੁਸੀਂ ਨੰਬਰ ਦੇਖ ਸਕਦੇ ਹੋ ਜੋ ਰੋਟਰੀ ਕਲੱਬ ਦੇ ਮੈਂਬਰਸ ਨੇ। ਇਹ ਸਾਰਾ ਖਰਚਾ ਰੋਟਰੀ ਕਲੱਬ ਦੇ ਮੈਂਬਰਸ ਵੱਲੋਂ ਕੀਤਾ ਜਾਂਦਾ ਹੈ। ਅਗਰ ਤੁਹਾਡੇ ਅਗਰ ਪੇਸ਼ੈਂਟ ਦੇ ਕੋਲ ਰਹਿਣ ਸਹਿਣ ਦੇ ਪੈਸੇ ਨਹੀਂ ਹੈਗੇ, ਟਰੀਟਮੈਂਟ ਦੇ ਪੈਸੇ ਨਹੀਂ ਹੈਗੇ, ਤਾਂ ਘਬਰਾਉਣ ਦੀ ਕੋਈ ਲੋੜ ਨਹੀਂ। ਤਾਂ ਰੋਟਰੀ ਕਲੱਬ ਮਿਲਟਾਊਨ ਹੁਸ਼ਿਆਰਪੁਰ ਵੱਲੋਂ ਪੂਰੀ ਸਹਾਇਤਾ ਦਿੱਤੀ ਜਾਵੇਗੀ, ਪੇਸ਼ੈਂਟ ਦਾ ਪੂਰਾ ਖਰਚਾ ਚੱਕਿਆ ਜਾਵੇਗਾ। ਤੇ ਪਲੀਜ਼ ਤੁਸੀਂ ਇਹ ਨੰਬਰ ਦੇਖ ਸਕਦੇ ਹੋ ਜੋ ਕਮੇਟੀ ਮੈਂਬਰਸ ਦੇ ਨੰਬਰ ਨੇ, ਜੋ ਮੈਂਬਰ ਸਾਹਿਬਾਨ ਨੇ ਜੋ ਬਹੁਤ ਵੱਡੀ ਇੱਕ ਸੇਵਾ ਨਿਭਾ ਰਹੇ ਹਨ। ਤਾਂ ਅਗਰ ਤੁਹਾਡੇ ਵੀ ਕੋਈ ਆਸ-ਪਾਸ ਕੋਈ ਪੇਸ਼ੈਂਟ ਹੈ, ਅਗਰ ਉਹਦੇ ਅੱਖਾਂ ਨੂੰ ਕੋਈ ਪ੍ਰੋਬਲਮ ਹੈ ਤਾਂ ਜਾਂ ਉਹ ਆਪਣਾ ਖਰਚਾ ਨਹੀਂ ਚੱਕ ਸਕਦਾ, ਤਾਂ ਪਲੀਜ਼ ਤੁਸੀਂ ਇਹ ਨੰਬਰਾਂ 'ਤੇ ਕੰਟੈਕਟ ਕਰਕੇ ਉਹਨਾਂ ਦੀ ਗਈ ਹੋਈ ਰੋਸ਼ਨੀ ਵਾਪਸ ਲੈ ਕੇ ਆਓ। ਹੋ ਸਕਦਾ ਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ, ਤੁਹਾਡੇ ਵੀਡੀਓ ਕਿਤੇ ਸ਼ੇਅਰ ਕਰਨ ਨਾਲ ਜਾਂ ਕਿਸੇ ਦੇ ਪਹੁੰਚਾਉਣ ਤੱਕ ਕਿਸੇ ਦੀ ਹਨੇਰੀ ਜ਼ਿੰਦਗੀ ਰੋਸ਼ਨ ਹੋ ਜਾਵੇ, ਕਿਉਂਕਿ ਬਹੁਤ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਕਿ ਜੋ ਸਾਨੂੰ ਪਤਾ ਨਹੀਂ ਹੁੰਦੀਆਂ, ਬਟ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਥਰੂ ਅਸੀਂ ਹਰੇਕ ਇਨਫੋਰਮੇਸ਼ਨ ਪ੍ਰੋਵਾਈਡ ਕਰਵਾ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਰੋਟਰੀ ਕਲੱਬ ਮਿਲਟਾਊਨ ਹੁਸ਼ਿਆਰਪੁਰ ਨੇ ਕਾਫੀ ਹਨੇਰੀ ਜ਼ਿੰਦਗੀ ਨੂੰ ਰੋਸ਼ਨ ਕੀਤਾ। ਹੁਣ ਤੱਕ ਚਾਰ ਸੌ ਪਲੱਸ ਮਰੀਜ਼ਾਂ ਦੇ ਟਰੀਟਮੈਂਟ ਕਰਵਾ ਚੁੱਕੇ ਹਨ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋਗੇ। ਅਗਰ ਕੋਈ ਲੋੜਵੰਦ ਪੇਸ਼ੈਂਟ ਤੱਕ ਇਹ ਵੀਡੀਓ ਪਹੁੰਚਦੀ ਹੈ ਤਾਂ ਡੈਫੀਨੇਟਲੀ ਉਹ ਇਸ ਚੀਜ਼ ਦਾ ਫਾਇਦਾ ਲਵੇ। ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਗਲੀ ਵੀਡੀਓ ਵਾਸਤੇ। ਧੰਨਵਾਦ।